او ساریاں نوں باندھ لو چلو آ جاؤ جی ساریاں دے ਚਾਹ ਚਾਰ ਟੀਬੂਲਾਂ ਦਾ ਉਦਘਾਟਨ ਕੀਤਾ ਗਿਆ 34 ਲੱਖ ਦੀ ਲਾਗਤ ਦੇ ਨਾਲ ਟੋਟਲ ਚਾਰ ਟੀਬੂਲਾਂ ਦਾ ਉਦਘਾਟਨ ਕੀਤਾ ਗਿਆ ਇੱਕ ਸੈਂਟਰ ਵਰਜਨ ਜਿਹੜਾ ਵਾ ਆਪਣੇ ਬਾਬਾ ਥਾਨ ਸਿੰਘ ਚੌਂਕ ਤੋਂ ਲੈ ਕੇ ਸਮਰਾਲਾ ਚੌਂਕ ਤੱਕ 96 ਲੱਖ 30 ਹਜ਼ਾਰ ਦੀ ਲਾਗਤ ਨਾਲ ਉਹ ਬਣ ਰਿਹਾ ਅੱਜ ਦੇਖ ਲਓ ਤੁਸੀਂ 2 ਕਰੋੜ ਰੁਪਏ ਦੇ ਕੰਮ ਜਿਹੜੇ ਆ ਉਹ ਅੱਜ ਦੇ ਦਿਨ ਕੀਤੇ ਗਏ ਆ ਹਲਕਾ ਸੈਂਟਰ ਦੇ ਵਿੱਚ ਇਸੇ ਤਰ੍ਹਾਂ ਹੀ ਕੰਮਾਂ ਦੀ ਲੜੀ ਜਿਹੜੀ ਆ ਹਲਕਾ ਸੈਂਟਰ ਦੇ ਸਾਰੇ ਬੰਦਿਆ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੱਲੇ-ਕੱਲੇ ਕੰਮ ਨੂੰ 15 ਵਾੜਾਂ ਨੇ ਕਿਸੇ ਵਾਰਡ ਦੇ ਵਿੱਚ ਵੀ ਕੋਈ ਕਮਜ਼ੋਰੀ ਵਾਲਾ ਕੰਮ ਨਹੀਂ ਰਹਿਣ ਦਿੱਤਾ ਜਾਊਗਾ ਕੱਲੀ-ਕੱਲੀ ਵਾਰਡ ਨੂੰ ਵਧੀਆ ਬਣਾ ਕੇ ਔਰ ਵਿਕਾਸ ਦਾ ਕੰਮ ਕੀਤਾ ਜਾਊਗਾ ਪਹਿਲੀਆਂ ਵੀ ਅੱਜ ਅੱਜ ਬਜਟ ਵੀ ਪਾਸ ਹੋਇਆ ਬਜਟ ਨੂੰ ਕਿਵੇਂ ਦੇਖਦੇ ਹੋ ਦੇਖੋ ਗੱਲ ਸੁਣੋ ਬਜਟ ਚਾਹੇ ਪਾਸ ਹੋਈ ਜਾਵੇ ਜਿਹੜਾ ਤਾਨਾਸ਼ਹੀ ਰਵਈਆ ਉਹ ਬਦਲਣਾ ਚਾਹੀਦਾ ਤਾਨਾਸ਼ਹੀ ਹੁਣ ਸਾਡੇ ਦੇਖੋ ਉੱਤੇ ਚੰਡੀਗੜ੍ਹ ਕਿੰਨਾ ੱੱਕਾ ਕੀਤਾ ਸਾਰੀ ਜਨਤਾ ਜਾਣਦੀ ਆ ਪੰਜਾਬ ਦੇ ਸਾਡੇ 3 ਕਰੋੜ ਲੋਕ ਭਾਜਪੀ ਨੂੰ ਥੂ-ਥੂ ਕਰ ਰਹੇ ਆ ਉਹ ਇਸ ਕਰਕੇ ਕਰ ਰਹੇ ਆ ਲੋਕਤੰਤਰ ਦਾ ਕਹਾਨਾ ਹੋ ਰਿਹਾ ਲੋਕਤੰਤਰ ਨੂੰ ਖਤਮ ਕੀਤਾ ਜਾ ਰਿਹਾ ਬਾਬਾ ਸਾਹਿਬ ਭੀਮਰਾਓ ਅਮਰੀਕਨ ਨੇ ਜੋ ਸਾਨੂੰ ਸੰਵਿਧਾਨ ਦਿੱਤਾ ਵਾ ਉਹ ਸੰਵਿਧਾਨ ਨੂੰ ਅੱਜ ਇਹ ਰੂਪ ਕੇ ਰੂਪ ਕਰਕੇ ਭਾਜਪੀ ਆਪਣਾ ਤਾਨਾਸ਼ਹੀ ਅਪਣਈਆ ਜਿਹੜਾ ਵਾ ਉਹ ਆਪਣਾ ਰਹੀ ਆ ਉਹਨੂੰ ਐਨਾ ਨਹੀਂ ਪਤਾ ਵੀ ਪੰਜਾਬੀ ਜਿਸ ਦਿਨ ਉੱਠ ਖੜੇ ਉਸ ਦਿਨ ਤੈਨੂੰ ਜਵਾਬ ਦੇਣਾ ਔਖਾ ਹੋ ਜੂਗਾ ਪਹਿਲਾਂ ਕਿਸਾਨ ਅਦੌਲਨ ਦੇ ਵਿੱਚ ਦੇਖ ਚੁੱਕੇ ਹਾਂ ਨਾ ਪੰਜਾਬੀਆਂ ਦੀ ਦੁੱਖ ਦੀ ਨਵਜ ਦੇ ਉੱਤੇ ਬਾਰ ਬਾਰ ਨਮਕ ਛਿੜਕੋ ਇਹਦਾ ਨਤੀਜਾ ਕੋਈ ਮਾੜਾ ਨਿਕਲੂਗਾ ਅੱਗੇ ਅਸੀਂ ਬਹੁਤ ਸੰਤਾਪ ਭੋਗਿਆ ਪੰਜਾਬੀਆਂ ਨੇ ਤੁਸੀਂ ਸਾਡੇ ਨਾਲ ਤਾਨਾਸ਼ਾਹੀ ਰੁਪਈਆ ਨਾ ਪਨਾਓ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਇੱਥੇ ਜ਼ੁਲਮ ਨਹੀਂ ਸਹਿਆ ਜਾਂਦਾ ਲਗ ਲੁਧਿਆਣਾ ਇੰਡਸਟਰੀ ਨੂੰ ਅੱਜ ਉਮੀਦਾਂ ਕਾਫੀ ਸੀਗੀਆਂ ਜਿਹੜੀਆਂ ਉਮੀਦਾਂ ਪੂਰੀਆਂ ਨਹੀਂ ਹੋ ਸਕੀਆਂ ਦੇਖੋ ਉਮੀਦਾਂ ਦਾ ਤਾਂ ਪੂਰੀਆਂ ਹੁੰਦੀਆਂ ਜਦੋਂ ਬੰਦੇ ਦੀ ਨੀਅਤ ਤੇ ਨੀਤੀ ਚ ਫਰਕ ਨਾ ਹੋਵੇ ਉਹਨਾਂ ਦੀ ਨੀਤੀ ਦੇ ਵਿੱਚ ਵੀ ਫਰਕ ਆ ਨੀਅਤ ਦੇ ਵਿੱਚ ਵੀ ਫਰਕ ਆ ਕੇਂਦਰ ਸਰਕਾਰ ਦੀ ਪੰਜਾਬ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਸ ਦਿਨ ਦੀ 2 ਸਾਲ ਹੋਣ ਲੱਗੇ ਆ ਪੰਜਾਬ ਦੇ ਲੋਕਾਂ ਨੂੰ ਜਿਹੜੇ ਜਿਹੜੇ ਵਾਅਦੇ ਕੀਤੇ ਸੀ ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰ ਰਹੇ ਆ 600 ਯੂਨਟ ਬਿਜਲੀ ਇਹ ਲੋਕਾਂ ਨੂੰ ਹੁਣ ਅੱਜ ਕਹਿ ਰਿਹਾ ਹਜ਼ਾਰ ਜਿਹੜਾ ਹਜ਼ਾਰ ਰੁਪਈਆ ਸਾਡੀਆਂ ਮਾਵਾ ਭੈਣਾਂ ਨਾਲ ਵਾਦਾ ਕੀਤਾ ਇਹਨਾਂ ਨੂੰ ਇਹ ਪੁੱਛਣ ਆਲਾ ਹੋਵੇ 3500 4000 ਰੁਪਈਆ ਬਿੱਲ ਹਰ ਗਰੀਬ ਬੰਦੇ ਦਾ ਪਰਿਵਾਰ ਦਾ ਹੁੰਦਾ ਸੀ ਕਿੰਨੇ ਮਹੀਨੇ ਹੋਏ ਜ਼ੀਰੋ ਬਿੱਲ ਆ ਰਿਹਾ ਵਾ 4000 ਜਿਆਦਾ ਕੇ ਹਜ਼ਾਰ ਜਿਆਦਾ ਪਰ ਤੁਹਾਡੇ ਤਰ੍ਹਾਂ ਭਾਈਦੇ ਨਹੀਂ ਨੀਅਤ ਤੇ ਨੀਤੀ 'ਚ ਫਰਕ ਨਹੀਂਗਾ ਹਜ਼ਾਰ ਰੁਪਈਆ ਵੀ ਦਾਂਗੇ ਤੇ ਲੋਕਾਂ ਦਾ ਕੰਮ ਵੀ ਕਰਨਾ ਔਰ ਪੰਜਾਬ ਨੂੰ ਰੰਗਲਾ ਪੰਜਾਬ ਹੱਸਦਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਉਹੀ ਬਣਾਉਣਾ ਦੁਬਾਰਾ ਪਰ ਇਲੈਕਸ਼ਨਾਂ ਤੋਂ ਪਹਿਲਾਂ ਬੀਜਪੀ ਦਾ ਆਖਰੀ ਤਾਂ ਨਹੀਂ ਬਜਟ ਸੀਗਾ ਕਿਤੇ ਦੇਖੋ ਆਖਰੀ ਸਿਸਟਮ ਵੀ ਆਖਰੀ ਆ ਬਜਟ ਨੂੰ ਛੱਡੋ ਹੁਣ ਉਹਨਾਂ ਨੂੰ ਦਿਖਦਾ ਵਾਏ ਮੋਦੀ ਦਾ ਹੁਣ ਜਾਣ ਆਲਾ ਟਾਈਮ ਆ ਗਿਆ ਬਹੁਤ ਵੀ ਨਹੀਂ ਇਹ ਵੀ ਸਰਕਾਰ ਸੀ ਲੇਕਿਨ ਕੋਈ ਕੰਮ ਇਦਾਂ ਹੁੰਦੇ ਨਹੀਂ ਸੀ ਜਾਦੀ ਬਜਟ ਆਮ ਆਦਮੀ ਦੀ ਪਾਰਟੀ ਆਈ ਆ ਉਦੋਂ ਦੇ ਕੰਮ ਲੜੀਵਾਰ ਚੱਲ ਰਹੀ ਦੇਖੋ ਪੰਜਾਬ ਦੇ ਲੋਕਾਂ ਨੇ 3.5 ਕਰੋੜ ਲੋਕਾਂ ਨੇ ਸਾਡੇ ਦੇ ਭਰੋਸਾ ਰੱਖਿਆ ਜੇ ਪੰਜਾਬੀਆਂ ਦਾ ਅਸੀਂ ਭਰੋਸਾ ਤੋੜਤਾ ਪੰਜਾਬੀਆਂ ਨੇ ਲਾਸਟ ਨਿਸ਼ਾਨਾ ਲਾਇਆ ਸੀ ਪਹਿਲੀਆਂ ਸਰਕਾਰਾਂ ਆਈਆਂ ਗਈਆਂ ਪੰਜਾਬੀਆਂ ਨੇ ਲਾਸਟ ਸੋਚਿਆ ਸੀ ਵੀ ਇੱਕ ਮੌਕਾ ਮੰਗਿਆ ਸੀ ਇਹਨਾਂ ਤੋਂ ਇਹਨਾਂ ਨੇ ਇੱਕ ਮੌਕੇ ਦਾ ਸਾਨੂੰ 92 ਮੈਂਬਰ ਚੁਣ ਕੇ ਵਿਧਾਨ ਸਭਾ ਚ ਭੇਜਿਆ ਇਹਨਾਂ ਨੂੰ ਅਸੀਂ ਬਸ਼ਵਾਤ ਬੋਣਿਆ ਤੁਹਾਡੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ ਇਨੂੰ ਮਜ਼ਬੂਤ ਕਰਕੇ ਪੰਜਾਬ ਨੂੰ ਉਹੀ ਦੁਬਾਰਾ ਪੰਜਾਬ ਬਣਾਇਆ ਜਾਊਗਾ ਜੀ ਵਾਰਡ ਨੰਬਰ 83 ਦੇ ਵਿੱਚ ਆ ਜਐਮਐਲਏ ਸਾਹਿਬ ਵੱਲੋਂ ਤਕਰੀਬਨ 12 ਲੱਖ ਦੀ ਲਾਗਤ ਦੇ ਨਾਲ 25 ਐਚਪੀ ਦੀ ਮੋਟਰ ਦਾ ਉਦਘਾਟਨ ਕੀਤਾ ਗਿਆ ਸਰ ਵਾਰਡ ਦੀ ਨਮਾਇੰਗੀ ਤੁਹਾਨੂੰ ਦਿੱਤੀ ਗਈ ਹੈ ਕਿੰਨਾ ਕਿ ਜ਼ਰੂਰੀ ਸਮਝਦੇ ਸੀ ਇਸ ਟੂਬ ਵੱਲੋਂ ਜਾਂ ਕਿੰਨੇ ਕਿ ਲੋਕਾਂ ਦੀ ਜ਼ਰੂਰਤ ਸੀ ਜੀ ਜ਼ਰੂਰਤ ਲੋਕਾਂ ਦੀ ਸੀਗੀ ਤੇ ਐਮਐਲਏ ਸਾਹਿਬ ਨੂੰ ਆਪਾਂ ਦੂਜੇ ਦਿਨੀ ਹੀ ਸਣਿਆ ਲਗਾਇਆ ਤੇ ਐਮਐਲਏ ਸਾਹਿਬ ਨੇ ਅਗਲੇ ਹੀ ਦਿਨ ਇੱਥੇ ਟਿਊਬਲ ਦਾ ਜਿਹੜਾ ਉਦਘਾਟਨ ਕਰ ਦਿੱਤਾ ਗਿਆ ਤਿੰਨ ਦਿਨਾਂ ਦੇ ਵਿੱਚ ਟਿਊਬਲ ਦਾ ਉਦਘਾਟਨ ਮੈਨੂੰ ਨਹੀਂ ਲੱਗਦਾ ਪਿੱਛੇ ਕਿਸੇ ਸਰਕਾਰ ਨੇ ਕੀਤਾ ਹੋਊਗਾ ਤੇ ਅੱਜ ਟਿਊਬਲ ਲਾ ਕੇ ਤਿਆਰ ਖੜਾ ਸਾਰ ਇੱਕ ਕੂੜੇ ਦੇ ਡੰਪ ਨੂੰ ਲਿਆ ਕੇ ਲੋਕ ਬੜਾ ਪਰੇਸ਼ਾਨ ਹੋ ਰਹੇ ਨੇ ਕਿਹ ਜਾ ਰਿਹਾ ਅਗਲੇ ਹਫਤੇ ਬਸ ਅਗਲੇ ਹਫਤੇ ਐਮਐਲਏ ਸਾਹਿਬ ਕਹਿ ਰਹੇ ਆ ਚੱਕੇ ਜਾ ਰਿਹਾ ਬਿਲਕੁਲ ਉਹਦੇ ਤੇ ਕੰਮ ਚੱਲ ਰਿਹਾ ਸਾਰੇ ਡੰਪ ਚੱਕੇ ਜਾ ਰਿਹਾ ਜਿੰਨੇ ਹਲਕਾ ਸੈਂਟਰ ਚ ਬਿਲਕੁਲ ਜੀ